ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੁਲਸ ਨੇ ਨਾਰਿੰਗ ਕਲੋਨੀ ਵਿੱਚੋਂ ਨਕਦੀ ਅਤੇ ਸੋਨਾ ਚੋਰੀ ਕਰਨ ਵਾਲੇ ਤਿੰਨ ਚੋਰਾਂ ਨੂੰ ਕੀਤਾ ਗ੍ਰਿਫਤਾਰ। ਹਾਂਜੀ ਇਹ ਐਫਆਰ ਨੰਬਰ 71/25 ਦਰਜ ਕੀਤੀ ਗਈ ਸੀ ਜੀ ਅੰਡਰ ਸੈਕਸ਼ਨ 331 4 ਤੇ 305 ਏਬੀ ਨੇਸ ਦੇ ਤਹਿਤ। ਜੋ ਚੋਰੀ ਹੋਈ ਸੀ 20 ਤੇ 21 ਦਰਮਿਆਨੀ ਰਾਤ ਨੂੰ ਹਰਜਿੰਦਰ ਕੁਮਾਰ ਸਨ ਆਫ ਦਰਸ਼ਨ ਲਾਲ ਵਾਸੀ ਗਲੀ ਨੰਬਰ 4 ਨਰੰਗ ਕਲੋਨੀ ਦੇ ਘਰ ਤੇ ਉਸ ਦੇ ਆਧਾਰ ਤੇ ਐਫ ਆਰ ਦਰਜ ਕੀਤੀ ਗਈ ਸੀ ਤੇ ਜਿੱਥੇ ਪੁਲਿਸ ਨੇ ਐਕਟ ਕਰਦੇ ਹੋਏ 24 ਘੰਟਿਆਂ ਦੇ ਵਿੱਚ ਜੋ ਚੋਰੀ ਕਰਨ ਵਾਲੇ ਦੋਸ਼ੀ ਸੀਗੇ ਅੰਸਰ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਦੇ ਵਿੱਚ ਅਸੀਂ ਤਿੰਨ ਬੰਦਿਆਂ ਨੂੰ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਜੋ ਹੈ ਧਰਮਵੀਰ ਸੋਨੀ ਅਜੇ ਕੁਮਾਰ ਏਲੀਅਸ ਭੋਲਾ ਤੇ ਸ਼ਾਲੂ ਵਾਈਫ ਆਫ ਈਸ਼ਵਰ ਵਾਸੀ ਮਲੂਟ ਨੂੰ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸਰੇ ਸੱਚੇ ਤਰੀਕੇ ਦੀ ਰਿਕਵਰੀ ਹੋਈ ਇਹਦੇ ਵਿੱਚ ਜਿਹੜੇ ਚੋਰੀ ਹੋਈ ਸੀਗੀ ਉਹਦੇ ਵਿੱਚ ਕੈਸ਼ ਤੇ ਸੋਨੇ ਦੇ ਜਿਹੜੇ ਚੋਰੀ ਹੋਈ ਸੀਗੀ ਉਸ ਘਰ ਦੇ ਵਿੱਚੋਂ ਤੇ ਇਹਦੇ ਵਿੱਚ ਅਸੀਂ 5 ਲੱਖ 6000 ਰੁਪਿਆ ਕੈਸ਼ ਉਹਨਾਂ ਤੋਂ ਰਿਕਵਰ ਕਰਾਇਆ ਤੇ 골ਡ ਦੇ ਜਿਹੜੇ ਆਪਣੇ ਜੁਐਲਰੀ ਔਰਨਮੈਂਟਸ ਸੀਗੇ ਉਹ ਅਸੀਂ ਰਿਕਵਰ ਕਰਾਏ ਹਾਂ ਦੇਸ ਤੋਂ ਲਵਾਂ ਸਰ ਕੋਈ ਗੁਰਸਨਾ ਨਹੀਂ ਜਿਹੜੇ ਚੋਰੀ ਹੋਈ ਸੀ 골ਡ ਤੇ ਕੈਸ਼ ਦੀ ਚੋਰੀ ਸੀਗੀ ਜੀ ਉਹ ਰਿਕਵਰ ਕਰਾ ਲਿੱਤੀ ਗਈ ਆ ਬਾਕੀ ਇਹ ਪੁਲਿਸ ਰਿਵਾਰਡ ਤੇ ਹੈਗੇ ਆ ਤੋਂ ਇਹਨਾਂ ਤੋਂ ਅੱਗੇ ਵੀ ਡੰਗਾਈ ਨਾਲ ਪੁਲਿਸ ਕਚੀ ਕੀਤੀ ਜਾ ਰਹੀ ਆ ਇਹਨਾਂ ਨੇ ਕੋਈ ਹੋਰ ਚੋਰੀਆਂ ਵੀ ਕੀਤੀਆਂ ਜਾਂ ਕੀ ਇਹਨਾਂ ਦਾ ਚੋਰੀ ਦਾ ਮੋਟਰ ਸਪਰਿੰਡੀ ਸਾਰਾ ਸਟੱਡੀ ਕਰਕੇ ਤੇ ਉਸ ਹਿਸਾਬ ਨਾਲ ਅਗਲੀ ਕਾਰਵਾਈ ਹੁਣ ਵਿੱਚ ਲਿਆਂਦੀ ਜਾ ਰਹੀ ਆ ਜੀ ਇਹਨਾਂ ਤੇ ਸਰ ਕੋਈ ਪਹਿਲਾਂ ਮੁਕਦਮਾ ਦਰਜ ਹਾਂਜੀ ਇਹਨਾਂ ਤੇ ਮੁਕਦਮੇ ਦਰਜ ਹੈਗੇ ਆ ਜੀ ਇਹਨਾਂ ਦੇ ਐਕਸਾਈਜ਼ ਐਕਟ ਦੀ ਮੁਕਦਮੇ ਦਰਜ ਹੈਗੇ ਤੇ ਚੋਰੀ ਦੇ ਪਹਿਲਾਂ ਇਹਨਾਂ ਦੇ ਮੁਕਦਮੇ ਦਰਜ ਹੈਗੇ ਆ ਠੀਕ ਆ